ਗੱਲ ਚੱਲਦੇ ਜੀ, ਓਕਾੜੇ ਤੋਂ ਤੁਸੀਂ 47 ਦੇ ਵਿੱਚ ਕਿਸ ਤਰ੍ਹਾਂ ਆਏ, ਥੋੜ੍ਹੀ ਜਿਹੀ ਕਹਾਣੀ ਦੱਸੋ ਜੀ।
ਸਰ, ਸਾਡਾ ਜਿਸ ਵੇਲੇ ਪਾਕਿਸਤਾਨ ਦਾ ਐਲਾਨ ਹੋਇਆ, ਜੀ। ਅਸੀਂ ਉੱਥੋਂ ਉੱਜੜ ਕੇ ਨਹੀਂ ਆਏ, ਅਸੀਂ ਤਾਂ ਆਪਣੇ ਵੱਲੋਂ ਘਰ ਸੰਭਾਲ ਕੇ ਆਏ। ਅੱਛਾ। ਚਾਬੀਆਂ ਸੰਭਾਲ ਕੇ ਸਾਡੀ ਮਾਂ।
ਭਾਵੁਕ ਹੋ ਗਏ ਤੁਸੀਂ, ਪਰ ਇੰਟਰਵਿਊ ਤਾਂ ਅਸੀਂ
ਇੱਕ ਸਿਆਣੀ ਔਰਤ ਥੀ। ਸਾਡੀ ਮਦਰ ਨੇ ਇਹ ਗੱਲ ਕਹੀ ਪਈ ਤਾਈ, ਆਹ ਸਾਂਭ ਲੈ ਚਾਬੀਆਂ, ਅਸੀਂ ਵਾਪਸ ਆਵਾਂਗੇ ਤਾਂ ਲੈ ਲਵਾਂਗੇ।
ਉਹ ਸਿਆਣੀ ਔਰਤ ਦਾ ਨਾਮ ਯਾਦ ਹੈ ਜਿਸ ਨੂੰ ਤਾਈ ਕਿਹਾ ਉਹਨਾਂ ਨੇ?
ਹਾਂ, ਉਹਦਾ ਨਾਂ ਫਜ਼ਲਾ ਥਾ।
ਫਜ਼ਲਾ।
ਹਾਂ, ਉਹ ਉੱਥੇ ਦੇ ਮਤਲਬ ਮੁਸਲਮਾਨ ਔਰਤ ਥੀ ਉਸ ਪਿੰਡ ਦੀ। ਪਤਾ ਨਹੀਂ ਹੁਣ ਤਾਂ ਅਸੀਂ ਕਿਤੇ ਹੋਰ ਪਹੁੰਚ ਗਏ ਮੈਂ, ਉਹ ਤਾਂ ਸ਼ਾਇਦ ਕਿੱਥੇ।
ਕਈ ਵਾਰੀ ਵੀਡੀਓ ਘੁੰਮਦਾ ਫਿਰਦਾ ਪਹੁੰਚ ਜਾਂਦਾ ਜੀ ਉਹਨਾਂ ਤੱਕ, ਤਾਂ ਮੈਂ ਪੁੱਛਿਆ।
ਚਲੋ।
ਤੇ ਚਾਬੀ ਉਹਨਾਂ ਨੂੰ ਦੇ ਕੇ ਆਏ ਜੀ?
ਹਾਂ, ਚਾਬੀਆਂ ਸੰਭਾਲ ਦਿੱਤੀਆਂ ਪਈ ਅਸੀਂ ਆਵਾਂਗੇ, ਤੁਸੀਂ ਖਿਆਲ ਰੱਖਿਓ, ਅਸੀਂ ਆ ਕੇ ਚਾਬੀਆਂ ਲੈ ਲਵਾਂਗੇ।
ਵਧੀਆ ਸਬੰਧ ਸੀ ਤੁਹਾਡੇ ਉਹਨਾਂ ਦੇ ਨਾਲ?
ਸਾਡਾ ਸਰ ਉੱਥੇ ਕੋਈ ਰੌਲਾ ਨਹੀਂ ਥਾ, ਹਿੰਦੂ ਮੁਸਲਮਾਨ ਵਾਲਾ ਕੋਈ ਰੌਲਾ ਨਹੀਂ ਥਾ। ਸਾਨੂੰ ਕੱਢਿਆ ਵੀ ਕਿਸੇ ਨੇ ਨਹੀਂ।
50 2L ਚੋਂ ਕੱਢਿਆ ਕਿਸੇ ਨੇ ਨਹੀਂ ਤੁਹਾਨੂੰ?
ਹਾਂਜੀ, ਸੋ ਅਸੀਂ ਨਾ ਸਾਨੂੰ ਕਿਸੇ ਨੇ ਕੱਢਿਆ ਜੀ। ਤੇ ਨਾ ਅਸੀਂ ਛੱਡ ਕੇ ਆਏ ਹਾਂ। ਅਸੀਂ ਹੁਣ ਵੀ ਇਹ ਵੀ ਸ਼ਾਇਦ ਪਤਾ ਨਹੀਂ ਕੱਲ੍ਹ ਨੂੰ ਸਾਨੂੰ ਸੱਦ ਲੈਣ, ਅਸੀਂ
ਅੱਛਾ, ਹੁਣ ਵੀ ਤੁਹਾਨੂੰ ਆਸ ਹੈ?
ਹੈ, ਹਜੇ ਵੀ ਸਾਨੂੰ ਆਸ ਹੈ ਵੀ ਅਸੀਂ ਘਰ ਸੰਭਾਲ ਕੇ ਆਏ ਹਾਂ। ਸਾਨੂੰ ਕਿਸੇ ਨੇ ਕੱਢਿਆ ਨਹੀਂ।
ਦੇਖੋ ਜੀ, ਘਰ ਸੰਭਾਲ ਕੇ ਆਏ ਹੈ ਓਕਾੜੇ ਦੇ ਵਿੱਚ। ਦੇਖੋ, 47 ਕਦੋਂ ਦਾ ਗਿਆ ਔਰ ਕਿੰਨਾ ਸਮਾਂ ਹੋ ਗਿਆ, ਲਗਭਗ 78 ਸਾਲ ਹੋ ਗਏ ਹੈ। ਪਰ ਰਾਣਾ ਸਾਹਿਬ ਅੱਜ ਵੀ ਉਮੀਦ ਕਰਕੇ ਰੱਖੇ ਹੈ ਦਿਲ ਦੇ ਵਿੱਚ ਇਹਨਾਂ ਨੇ, ਜਿਗਰ ਦੇ ਵਿੱਚ, ਸੀਨੇ ਦੇ ਵਿੱਚ ਕਿ ਸਾਨੂੰ ਫੇਰ ਆਪਣੀ ਸਰਜ਼ਮੀਨ ਤੇ ਅਸੀਂ ਜਾਵਾਂਗੇ ਜ਼ਰੂਰ, ਕਿਉਂਕਿ ਚਾਬੀਆਂ ਦੇ ਕੇ ਆਏ ਹੋਏ ਤੁਸੀਂ। ਚਾਬੀਆਂ ਦੇ ਕੇ ਆਏ, ਅਮਾਨਤ ਕਿਸੇ ਕੋਲ ਸੰਭਾਲ ਕੇ ਆਏ ਹੋਏ ਆ।
ਸੰਭਾਲ ਕੇ ਆਏ ਨੇ ਜੀ।